Baba Bulleh Shah ਜੀ ਕਹਿੰਦੇ ਨੇ ਕਿ ਇਹ ਚਿੰਤਾ ਛੱਡ ਦਿਓ ਕਿ ਲੋਕ ਤੁਹਾਡੇ ਬਾਰੇ ਕੀ ਸੋਚਦੇ ਨੇ। ਉਹ ਤਾਂ ਆਪ ਹੀ ਇਸ ਫਿਕਰ ਵਿੱਚ ਡੁੱਬੇ ਨੇ ਕਿ ਤੁਸੀਂ ਉਹਨਾਂ ਬਾਰੇ ਕੀ ਸੋਚ ਰਹੇ ਹੋ। ਜੋ ਦੱਸਣਾ ਪਵੇ ਉਹ ਦਰਦ ਕਿਹੋ ਜਿਹਾ, ਅਤੇ ਜੋ ਦਰਦ ਨਾ ਸਮਝ ਸਕੇ ਉਹ ਹਮਦਰਦ ਕਿਹੋ ਜਿਹਾ। ਪਰਵਾਹ ਨਾ ਕਰੋ, ਭਾਵੇਂ ਸਾਰਾ ਜਹਾਨ ਖਿਲਾਫ ਹੋਵੇ, ਉਸੇ ਰਾਹ ਤੇ ਚੱਲੋ ਜੋ ਸੱਚਾ ਤੇ ਸਾਫ਼ ਹੋਵੇ। ਜੇ ਤੁਸੀਂ ਮਹਾਨਤਾ ਹਾਸਲ ਕਰਨੀ ਚਾਹੁੰਦੇ ਹੋ ਤਾਂ ਇਜਾਜ਼ਤ ਮੰਗਣੀ ਬੰਦ ਕਰ ਦਿਓ। ਯਾਦ ਰੱਖੋ, ਵਕਤ ਦੇ ਨਾਲ ਪਿਆਰ ਘੱਟ ਹੋ ਸਕਦਾ ਹੈ, ਪਰ ਜੇ ਥੋੜ੍ਹੀ ਜਿਹੀ ਸਮਝਦਾਰੀ ਹੈ ਤਾਂ ਜ਼ਿੰਦਗੀ ਸੁੱਖ ਦੁੱਖ ਨਾਲ ਕੱਟੀ ਜਾ ਸਕਦੀ ਹੈ। ਇਨਸਾਨ ਉਨਾ ਹੀ ਸਹਿੰਦਾ ਹੈ ਜਿੰਨਾ ਉਸ ਵਿੱਚ ਸਹਿਨਸ਼ੀਲਤਾ ਹੁੰਦੀ ਹੈ। ਉਸ ਤੋਂ ਬਾਅਦ ਨਾ ਰਿਸ਼ਤੇ ਜ਼ਰੂਰੀ ਸਮਝਦਾ ਹੈ ਤੇ ਨਾ ਆਪਣਿਆਂ ਨੂੰ। ਇਕੱਲੇ ਰਹਿਣ ਦਾ ਆਨੰਦ ਲੈਣਾ ਸਿੱਖ ਲਵੋ, ਕਿਉਂਕਿ ਕੋਈ ਵੀ ਹਮੇਸ਼ਾ ਤੁਹਾਡੇ ਨਾਲ ਨਹੀਂ ਰਹੇਗਾ। ਘਰ ਦੇ ਅੰਦਰ ਚਾਹੇ ਜੀ ਭਰ ਕੇ ਰੋ ਲਵੋ, ਪਰ ਦਰਵਾਜ਼ਾ ਹਮੇਸ਼ਾ ਮੁਸਕਰਾ ਕੇ ਹੀ ਖੁੱਲਣਾ। ਜਦੋਂ ਚੁੱਪ ਰਹਿਣ ਵਾਲਾ ਇਨਸਾਨ ਚੀਖਣਾ ਸ਼ੁਰੂ ਕਰ ਦੇਵੇ ਤਾਂ ਸਮਝ ਲਵੋ ਹੱਦ ਪਾਰ ਹੋ ਚੁੱਕੀ ਹੈ। ਵਕਤ ਤੇ ਸਾਹਾਂ ਦੀ ਕੀਮਤ ਦੌਲਤ ਤੋਂ ਵੀ ਵੱਧ ਹੁੰਦੀ ਹੈ। ਕਿਸੇ ਦੀ ਮਦਦ ਲਈ ਪੈਸੇ ਦੀ ਨਹੀਂ, ਚੰਗੇ ਦਿਲ ਦੀ ਲੋੜ ਹੁੰਦੀ ਹੈ। ਹਿਸਾਬ ਤਾਂ ਰੱਬ ਨੇ ਸਹੀ ਲਾਇਆ ਹੈ, ਸਭ ਨੂੰ ਖਾਲੀ ਹੱਥ ਭੇਜਿਆ ਹੈ ਤੇ ਸਭ ਨੂੰ ਖਾਲੀ ਹੱਥ ਹੀ ਬੁਲਾਇਆ ਹੈ। ਇਨਸਾਨ ਸਿਰਫ ਉਸੇ ਲਈ ਰੋਂਦਾ ਹੈ ਜਿਸ ਨੂੰ ਜ਼ਿੰਦਗੀ ਵਿੱਚ ਸਭ ਤੋਂ ਖਾਸ ਜਗ੍ਹਾ ਦੇਵੇ। ਕਿਸੇ ਨੂੰ ਚਾਹੁਣਾ ਗਲਤ ਨਹੀਂ, ਪਰ ਚਾਹ ਕੇ ਛੱਡ ਦੇਣਾ ਗਲਤ ਹੈ। ਇਨਸਾਨ ਨੂੰ ਇਨਸਾਨ ਤੋਂ ਦੂਰ ਕਰਨ ਵਾਲੀਆਂ ਦੋ ਚੀਜ਼ਾਂ ਨੇ, ਪਹਿਲੀ ਜ਼ੁਬਾਨ ਤੇ ਦੂਜਾ ਪੈਸਾ। ਇਸ ਦੁਨੀਆ ਵਿੱਚ ਸਭ ਤੋਂ ਖੁਸ਼ ਉਹ ਨੇ ਜਿਨ੍ਹਾਂ ਨੂੰ ਸਮਝ ਆ ਗਿਆ ਹੈ ਕਿ ਦੂਜਿਆਂ ਤੋਂ ਉਮੀਦ ਰੱਖਣਾ ਬੇਕਾਰ ਹੈ। ਹਰ ਕਿਸੇ ਦੇ ਅੰਦਰ ਆਪਣੀ ਤਾਕਤ ਤੇ ਕਮਜ਼ੋਰੀ ਹੁੰਦੀ ਹੈ। ਮੱਛੀ ਜੰਗਲ ਵਿੱਚ ਨਹੀਂ ਦੌੜ ਸਕਦੀ ਅਤੇ ਸ਼ੇਰ ਪਾਣੀ ਵਿੱਚ ਰਾਜਾ ਨਹੀਂ ਬਣ ਸਕਦਾ। ਇਸ ਲਈ ਹਰ ਇੱਕ ਨੂੰ ਆਪਣੀ ਅਹਿਮੀਅਤ ਮਿਲਣੀ ਚਾਹੀਦੀ ਹੈ। ਮਾਤਾ ਪਿਤਾ ਰੱਬ ਤੋਂ ਵੀ ਵੱਡੇ ਹੁੰਦੇ ਨੇ, ਕਿਉਂਕਿ ਰੱਬ ਸੁੱਖ ਦੁੱਖ ਦੋਵੇਂ ਦਿੰਦਾ ਹੈ, ਪਰ ਮਾਪੇ ਸਿਰਫ ਸੁੱਖ ਦਿੰਦੇ ਨੇ। ਜਿਵੇਂ ਨਿੰਬੂ ਦੀ ਇੱਕ ਬੂੰਦ ਹਜ਼ਾਰਾਂ ਲੀਟਰ ਦੁੱਧ ਖਰਾਬ ਕਰ ਦਿੰਦੀ ਹੈ, ਉਸੇ ਤਰ੍ਹਾਂ ਇਨਸਾਨ ਦਾ ਹੰਕਾਰ ਵਧੀਆ ਤੋਂ ਵਧੀਆ ਰਿਸ਼ਤੇ ਤੋੜ ਦਿੰਦਾ ਹੈ।
ਟਹਿਣੀ ਤੋਂ ਟੁੱਟਿਆ ਫੁੱਲ ਮੁੜ ਨਹੀਂ ਲੱਗਦਾ, ਪਰ ਜੇ ਟਹਿਣੀ ਮਜ਼ਬੂਤ ਹੋਵੇ ਤਾਂ ਨਵਾਂ ਫੁੱਲ ਜ਼ਰੂਰ ਖਿੜਦਾ ਹੈ। ਜੋ ਪਲ ਖੋ ਗਏ ਉਹ ਵਾਪਸ ਨਹੀਂ ਆਉਂਦੇ, ਪਰ ਹੌਸਲੇ ਤੇ ਯਕੀਨ ਨਾਲ ਆਉਣ ਵਾਲਾ ਕੱਲ੍ਹ ਖੂਬਸੂਰਤ ਬਣ ਸਕਦਾ ਹੈ। ਯਾਦ ਰੱਖੋ, ਹਰ ਸਮੱਸਿਆ ਦਾ ਹੱਲ ਸਾਡੀ ਸੋਚ ਵਿੱਚ ਲੁਕਿਆ ਹੁੰਦਾ ਹੈ। ਜੇ ਅਸੀਂ ਆਪਣੇ ਉੱਤੇ ਭਰੋਸਾ ਕਰ ਲਈਏ ਤਾਂ ਕੋਈ ਵੀ ਮੁਸ਼ਕਲ ਅਸੰਭਵ ਨਹੀਂ ਰਹਿੰਦੀ। ਆਪਣਾ ਅੱਜ ਬਿਹਤਰ ਬਣਾਓ ਤਾਂ ਜੋ ਕੱਲ੍ਹ ਹੋਰ ਵੀ ਰੌਸ਼ਨ ਹੋ ਜਾਵੇ। ਪਾਣੀ ਵੀ ਅਜੀਬ ਚੀਜ਼ ਹੈ, ਠੰਡਾ ਹੋਵੇ ਤਾਂ ਜਮਾ ਕੇ ਮਾਰ ਦਿੰਦਾ ਹੈ, ਗਰਮ ਹੋਵੇ ਤਾਂ ਜਲਾ ਕੇ ਮਾਰ ਦਿੰਦਾ ਹੈ, ਜ਼ਿਆਦਾ ਹੋਵੇ ਤਾਂ ਡਬੋ ਕੇ ਮਾਰ ਦਿੰਦਾ ਹੈ ਅਤੇ ਨਾ ਹੋਵੇ ਤਾਂ ਪਿਆਸਾ ਹੀ ਮਾਰ ਦਿੰਦਾ ਹੈ। ਪਰ ਜੇ ਮਾਂ-ਬਾਪ ਦੀਆਂ ਅੱਖਾਂ ਵਿੱਚ ਹੋਵੇ ਤਾਂ ਰੁਲਾ ਕੇ ਮਾਰ ਦਿੰਦਾ ਹੈ। ਦੂਜਿਆਂ ਦੇ ਨੁਕਸਾਨ ਦੀ ਉਮੀਦ ਕਰਕੇ ਆਪਣਾ ਫਾਇਦਾ ਦੇਖਣ ਵਾਲਿਆਂ ਨੇ ਦੁਨੀਆ ਨੂੰ ਨਰਕ ਬਣਾਇਆ ਹੈ। ਇਸ ਲਈ ਚੰਗੇ ਕਰਮ ਕਰੋ। ਭਗਤੀ ਤਾਂ ਰਾਵਣ ਵੀ ਕਰਦਾ ਸੀ। ਗਲਤ ਔਰਤ ਤੇ ਗਲਤ ਮਿਸਤਰੀ ਦੋਵੇਂ ਘਰ ਬਰਬਾਦ ਕਰ ਦਿੰਦੇ ਨੇ। ਤਮਾਸ਼ਾ ਲੋਕ ਨਹੀਂ ਬਣਾਉਂਦੇ, ਅਸੀਂ ਆਪ ਬਣਾਉਂਦੇ ਹਾਂ। ਨਾਦਾਨ ਇਨਸਾਨ ਹੀ ਜ਼ਿੰਦਗੀ ਦਾ ਆਨੰਦ ਲੈਂਦਾ ਹੈ। ਬਹੁਤ ਜ਼ਿਆਦਾ ਹੁਸ਼ਿਆਰ ਇਨਸਾਨ ਹਮੇਸ਼ਾ ਉਲਝਿਆ ਰਹਿੰਦਾ ਹੈ। ਯਾਦ ਰੱਖੋ, ਇਨਸਾਨੀਅਤ ਹੀ ਪਹਿਲਾ ਧਰਮ ਹੈ। ਵੱਡੇ ਬਣਨ ਲਈ ਕੋਈ ਸਕੂਲ ਨਹੀਂ ਹੁੰਦਾ। ਤੁਹਾਡੇ ਕਰਮ, ਬੋਲ, ਵਰਤਾਅ ਅਤੇ ਆਚਰਣ ਹੀ ਤੁਹਾਨੂੰ ਮਹਾਨ ਬਣਾਉਂਦੇ ਨੇ। ਕੌੜਾ ਹੈ ਪਰ ਸੱਚ ਹੈ। ਅੱਜ ਦੇ ਦੌਰ ਵਿੱਚ ਲੋਕ ਔਕਾਤ ਵੇਖ ਕੇ ਹੀ ਰਿਸ਼ਤੇ ਰੱਖਦੇ ਨੇ। ਲੋਕ ਤੁਹਾਡੀ ਕਹਾਣੀ ਨਹੀਂ, ਸਿਰਫ ਤੁਹਾਡਾ ਅੰਤ ਵੇਖਦੇ ਨੇ। ਤੁਸੀਂ ਚੰਗੇ ਕੱਪੜੇ ਪਾਏ ਤਾਂ ਕਹਿਣਗੇ ਦਿਖਾਵਾ ਕਰਦਾ ਹੈ, ਗੰਦੇ ਕੱਪੜੇ ਪਾਏ ਤਾਂ ਕਹਿਣਗੇ ਵੇਖੋ ਇਸ ਦਾ ਹਾਲ। ਜੇ ਕਾਮਯਾਬ ਹੋ ਗਏ ਤਾਂ ਕਹਿਣਗੇ ਸਾਨੂੰ ਪਹਿਲਾਂ ਹੀ ਪਤਾ ਸੀ, ਪਰ ਜੇ ਨਾਕਾਮ ਹੋ ਗਏ ਤਾਂ ਉਹੀ ਲੋਕ ਕਹਿਣਗੇ ਨਿਕੰਮਾ ਸੀ, ਕਿਉਂਕਿ ਲੋਕ ਤੁਹਾਡੀ ਮਿਹਨਤ ਨਹੀਂ, ਸਿਰਫ ਨਤੀਜੇ ਵੇਖਣਾ ਪਸੰਦ ਕਰਦੇ ਨੇ। ਸਭ ਤੋਂ ਵੱਡੀ ਸੱਚਾਈ ਇਹ ਹੈ ਕਿ ਲੋਕਾਂ ਨੂੰ ਫਰਕ ਨਹੀਂ ਪੈਂਦਾ ਤੁਸੀਂ ਜੀਓ ਜਾਂ ਮਰੋ, ਫਰਕ ਤਾਂ ਸਿਰਫ ਤੁਹਾਨੂੰ ਪੈਂਦਾ ਹੈ ਕਿ ਲੋਕ ਕੀ ਕਹਿਣਗੇ। ਇਸ ਲਈ ਲੋਕਾਂ ਬਾਰੇ ਸੋਚਣਾ ਛੱਡ ਦਿਓ, ਆਪਣੇ ਕੰਮ ਤੇ ਧਿਆਨ ਦਿਓ। ਨਾ ਤਾਰੀਫ ਵਿੱਚ ਖੋ ਜਾਣਾ, ਨਾ ਨਫ਼ਰਤ ਵਿੱਚ ਟਿਕਣਾ ਹੈ। ਜੋ ਥੱਲੇ ਗਿਰਾਉਣਾ ਚਾਹੁੰਦਾ ਹੈ ਉਸ ਨੂੰ ਆਪਣੇ ਹੇਠਾਂ ਦੇ ਦਿਓ। ਪੱਥਰ ਤਾਂ ਸੁੱਟੇ ਹੀ ਜਾਣੇ ਨੇ, ਹੁਣ ਫੈਸਲਾ ਤੁਸੀਂ ਕਰੋ, ਰੋਣਾ ਹੈ ਜਾਂ ਉਹਨਾਂ ਪੱਥਰਾਂ ਨਾਲ ਆਪਣਾ ਮਹਿਲ ਬਣਾਉਣਾ ਹੈ।
ਹਾਰ ਮੰਨਣਾ ਤੁਹਾਡੇ ਲਈ ਕਿਸੇ ਵੀ ਹਾਲਾਤ ਵਿੱਚ ਵਿਕਲਪ ਨਹੀਂ, ਕਿਉਂਕਿ ਠੋਕਰਾਂ ਖਾਣ ਵਾਲੇ ਹੀ ਇਤਿਹਾਸ ਰਚਦੇ ਨੇ। ਅੱਜ ਦਾ ਇਨਸਾਨ ਇਨਸਾਨ ਨਹੀਂ ਰਿਹਾ, ਸਿਰਫ ਮੁਸਕਰਾਉਂਦਾ ਚਿਹਰਾ ਹੈ ਜੋ ਅੰਦਰੋਂ ਸੜ ਚੁੱਕਾ ਹੈ। ਅੱਜ ਲੋਕ ਦੂਜਿਆਂ ਦੇ ਦੁੱਖ ਤੇ ਹੱਸਦੇ ਨੇ ਅਤੇ ਝੂਠੀਆਂ ਖੁਸ਼ੀਆਂ ਦਾ ਦਿਖਾਵਾ ਕਰਦੇ ਨੇ। ਪਹਿਲਾਂ ਦਿਲਾਂ ਵਿੱਚ ਦਇਆ ਸੀ, ਹੁਣ ਦਿਖਾਵੇ ਦਾ ਜ਼ਹਿਰ ਹੈ। ਰਿਸ਼ਤੇ ਨਿਭਾਏ ਨਹੀਂ ਜਾਂਦੇ, ਸਿਰਫ ਵਰਤੇ ਜਾਂਦੇ ਨੇ। ਹੁਣ ਰੱਬ ਨਾਲ ਨਹੀਂ, ਆਪਣੇ ਮਤਲਬ ਨਾਲ ਪਿਆਰ ਕੀਤਾ ਜਾਂਦਾ ਹੈ। ਜਦੋਂ ਇਨਸਾਨ ਆਪਣੀ ਰੂਹ ਨਾਲ ਝੂਠ ਬੋਲਣ ਲੱਗ ਪਵੇ ਤਾਂ ਸਮਝ ਜਾਵੋ ਯੁੱਗ ਅੰਧਕਾਰ ਵਿੱਚ ਡੁੱਬ ਚੁੱਕਾ ਹੈ। ਹਰ ਕੋਈ ਸਹੀ ਦਿਖਣਾ ਚਾਹੁੰਦਾ ਹੈ, ਪਰ ਸਹੀ ਬਣਨਾ ਕੋਈ ਨਹੀਂ ਚਾਹੁੰਦਾ। ਧਰਮ ਹੁਣ ਸਿਰਫ ਪੂਜਾ ਪਾਠ ਤੱਕ ਸੀਮਤ ਰਹਿ ਗਿਆ ਹੈ, ਜਦ ਕਿ ਅਸਲੀ ਧਰਮ ਇਨਸਾਨੀਅਤ ਸੀ, ਜੋ ਹੁਣ ਲੁਪਤ ਹੋ ਚੁੱਕੀ ਹੈ। ਜੇ ਇਹ ਸੁਣ ਕੇ ਵੀ ਤੁਹਾਡਾ ਦਿਲ ਨਾ ਕੰਬੇ ਤਾਂ ਸਮਝ ਲਓ ਤੁਹਾਡੇ ਅੰਦਰ ਦਾ ਇਨਸਾਨ ਮਰ ਚੁੱਕਾ ਹੈ। ਇਰਾਦੇ ਦਾ ਪੱਕਾ ਬਣੋ ਤੇ ਦਿਲ ਉਸ ਨੂੰ ਦਵੋ ਜੋ ਸੂਰਤ ਤੋਂ ਨਹੀਂ, ਦਿਲੋਂ ਚੰਗਾ ਹੋਵੇ। ਸਾਫ਼ ਸੱਚ ਬੋਲਣ ਵਾਲਾ ਇਨਸਾਨ ਇੱਕ ਕੰਡੇ ਵਾਂਗ ਹੁੰਦਾ ਹੈ, ਥੋੜਾ ਦਰਦ ਦਿੰਦਾ ਹੈ ਪਰ ਫਾਇਦਾ ਜ਼ਿੰਦਗੀ ਭਰ ਦਿੰਦਾ ਹੈ। ਇੱਕ ਵਾਰ ਮਾਫ ਕਰਨਾ ਸਮਝਦਾਰੀ ਹੈ, ਦੂਜੀ ਵਾਰ ਮਾਫ ਕਰਨਾ ਨਰਮ ਦਿਲੀ ਹੈ, ਪਰ ਤੀਜੀ ਵਾਰ ਮਾਫ ਕਰਨਾ ਦੁਨੀਆ ਦੀ ਸਭ ਤੋਂ ਵੱਡੀ ਮੂਰਖਤਾ ਹੈ। ਜੀਵਨ ਦੀ ਸਭ ਤੋਂ ਮਹਿੰਗੀ ਚੀਜ਼ ਤੁਹਾਡਾ ਵਰਤਮਾਨ ਹੈ। ਜੇ ਇੱਕ ਵਾਰ ਨਿਕਲ ਜਾਵੇ ਤਾਂ ਸਾਰੀ ਦੁਨੀਆ ਦੀ ਦੌਲਤ ਦੇ ਕੇ ਵੀ ਵਾਪਸ ਨਹੀਂ ਆਉਂਦਾ। ਸਾਨੂੰ ਸਾਡੇ ਵਿਚਾਰ ਹੀ ਬਣਾਉਂਦੇ ਨੇ, ਇਸ ਲਈ ਸ਼ਬਦਾਂ ਤੇ ਨਹੀਂ, ਆਪਣੀ ਸੋਚ ਤੇ ਧਿਆਨ ਦਿਓ। ਵਿਚਾਰ ਹਮੇਸ਼ਾ ਜਿੰਦਾ ਰਹਿੰਦੇ ਨੇ। ਜਿਵੇਂ ਮੌਸਮ ਧਰਤੀ ਤੇ ਬਦਲਦਾ ਹੈ, ਵੈਸੇ ਹੀ ਜੀਵਨ ਵਿੱਚ ਸੁੱਖ ਦੁੱਖ ਆਉਂਦੇ ਜਾਂਦੇ ਰਹਿੰਦੇ ਨੇ। ਬੁਰਾਈ ਤੈਨੂੰ ਹਜ਼ਾਰਾਂ ਦੀ ਭੀੜ ਵਿੱਚ ਵੀ ਲੱਭ ਲਵੇਗੀ, ਜਿਵੇਂ ਬਛੜਾ ਗਾਂ ਦੇ ਝੁੰਡ ਵਿੱਚ ਆਪਣੀ ਮਾਂ ਨੂੰ ਲੱਭ ਲੈਂਦਾ ਹੈ। ਪਰ ਜੋ ਰੱਬ ਨੂੰ ਦਿਲੋਂ ਮੰਨਦਾ ਹੈ, ਉਹ ਬੁਰਾਈ ਵਿੱਚ ਵੀ ਨੇਕੀ ਲੱਭ ਲੈਂਦਾ ਹੈ। ਜ਼ਿਆਦਾ ਹੱਸਣ ਤੇ ਬੋਲਣ ਵਾਲਾ ਇਨਸਾਨ ਜੇ ਚੁੱਪ ਹੋ ਜਾਵੇ ਤਾਂ ਸਮਝ ਲਵੋ ਉਹ ਅੰਦਰੋਂ ਟੁੱਟ ਚੁੱਕਾ ਹੈ। ਕਦੇ ਵੀ ਆਪਣੇ ਆਪ ਤੇ ਹੰਕਾਰ ਨਾ ਕਰੋ। ਪੱਥਰ ਵੀ ਭਾਰੀ ਹੋ ਕੇ ਪਾਣੀ ਵਿੱਚ ਆਪਣਾ ਵਜੂਦ ਖੋ ਬੈਠਦਾ ਹੈ।
ਜੇ ਰੱਬ ਤੈਨੂੰ ਇੰਤਜ਼ਾਰ ਕਰਵਾ ਰਿਹਾ ਹੈ ਤਾਂ ਸਮਝ ਲਵੋ ਕਿ ਜਿੰਨਾ ਤੁਸੀਂ ਮੰਗਿਆ ਹੈ ਉਹ ਇਸ ਤੋਂ ਵੀ ਕਈ ਗੁਣਾ ਵੱਧ ਦੇਣ ਵਾਲਾ ਹੈ। ਅਕਲ ਨਾਲ ਪੈਸਾ ਕਮਾਇਆ ਜਾ ਸਕਦਾ ਹੈ, ਪਰ ਪੈਸੇ ਨਾਲ ਅਕਲ ਨਹੀਂ ਖਰੀਦੀ ਜਾ ਸਕਦੀ। ਗੁਜ਼ਰ ਜਾਵੇਗਾ ਇਹ ਦੌਰ ਵੀ, ਥੋੜਾ ਸਬਰ ਤਾਂ ਕਰ। ਜਦੋਂ ਖੁਸ਼ੀਆਂ ਨਹੀਂ ਰੁਕੀਆਂ ਤਾਂ ਗਮਾਂ ਦੀ ਕੀ ਔਕਾਤ ਹੈ। ਜਦੋਂ ਮਨ ਪਰੇਸ਼ਾਨ ਹੋ ਜਾਵੇ, ਕੁਝ ਨਾ ਕਰਿਆ ਕਰੋ, ਬਸ ਅੱਖਾਂ ਬੰਦ ਕਰਕੇ ਰੱਬ ਦਾ ਨਾਮ ਜਪਿਆ ਕਰੋ। ਉਮੀਦ ਕਰਦਾ ਹਾਂ ਦੋਸਤੋ, ਅੱਜ ਦਾ ਇਹ ruhani safar ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਇਹ ਵਿਚਾਰ ਤੁਹਾਡੀ ਜ਼ਿੰਦਗੀ ਨੂੰ ਨਵਾਂ ਰਾਹ ਜ਼ਰੂਰ ਦਿਖਾਉਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ ਅਗਲੇ ਸਫ਼ਰ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।